ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ YouTube channel Sewak info ਦੇ ਵਿੱਚ ਜੀ। ਅੱਜ ਗੱਲ ਕਰਾਂਗੇ ਇਸ ਵੀਡੀਓ ਵਿੱਚ ਪਠਾਨਕੋਟ ਕੋਰਟ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਨਿਕਲੀਆਂ ਹਨ ਜੀ ਪੀਐਨ ਦੀਆਂ, ਠੀਕ ਆ ਜੀ। ਇਹਨੂੰ ਅੱਠਵੀਂ ਪਾਸ ਕਰ ਸਕਦਾ, ਕਿਵੇਂ ਅਪਲਾਈ ਕਰਨਾ, ਪੂਰਾ ਪ੍ਰੋਸੈਸ ਦੱਸਾਂਗੇ। ਉਸ ਦੇ ਲਈ ਵੀਡੀਓ ਨੂੰ ਅਖੀਰ ਤੱਕ ਦੇਖੋ ਤੇ ਫਸਟ ਟਾਈਮ ਚੈਨਲ ਤੇ ਆਏ ਹੋਗੇ ਤਾਂ ਚੈਨਲ ਨੂੰ Subscribe ਕਰ ਲਓ ਤਾਂ ਕਿ ਤੁਹਾਨੂੰ ਹਰ ਰੋਜ਼ ਜਿਹੜੀ ਪੋਸਟਾਂ ਦੀ ਜਾਣਕਾਰੀ ਮਿਲ ਸਕੇ ਜੀ। ਹਾਂਜੀ, ਅਸੀਂ ਆ ਚੁੱਕੇ ਹਾਂਗੇ ਸਰਕਾਰੀ ਪੋਸਟਾਂ ਵੈਬਸਾਈਟ 'ਤੇ, ਜਿਸ ਦੇ ਵਿੱਚ ਤੁਹਾਡੇ ਲਈ ਅਸੀਂ ਡੇਲੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਹਾਂ ਜੀ। ਤਾਂ ਇੱਥੇ ਆਉਣ ਤੋਂ ਬਾਅਦ ਜੀ ਅਸੀਂ ਨੀਚੇ ਆਵਾਂਗੇ, ਸਕਰੋਲ ਡਾਊਨ ਕਰਾਂਗੇ ਤਾਂ ਇੱਥੇ ਜਾਵਾਂਗੇ ਪੰਜਾਬ ਸੈਕਸ਼ਨ 'ਚ। ਇੱਥੇ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜੋ ਪੋਸਟ ਆਈ ਹੋਈ ਹੈ ਜੀ, ਡਿਸਟ੍ਰਿਕਟ ਕੋਰਟ ਪਠਾਨਕੋਟ, ਇਸ 'ਤੇ ਕਲਿੱਕ ਕਰਾਂਗੇ ਜੀ। ਇਸ 'ਤੇ ਕਲਿੱਕ ਕਰਨ ਤੋਂ ਬਾਅਦ 'ਚ ਅਸੀਂ ਜਾਣਾ ਨੀਚੇ ਜੀ, ਤਾਂ ਤੁਸੀਂ ਦੇਖੋਗੇ ਜੋ ਅੱਠਵੀਂ ਪਾਸ ਪੋਸਟਾਂ ਹਨ ਪੀਐਨ ਦੀਆਂ, ਠੀਕ ਆ ਜੀ, ਪੀਐਨ ਦੀ ਪੋਸਟਾਂ ਹਨ। ਟੋਟਲ ਪੋਸਟਾਂ ਦੀ ਗੱਲ ਕਰੀਏ ਤਿੰਨ ਨੇ ਜੀ। ਜਿਹੜੀ ਜੋਬ ਲੋਕੇਸ਼ਨ ਰਹਿ ਜਾਣੀ ਹੈ ਜੀ, ਪੋਸਟਿੰਗ ਉਹ ਹੈਗੀ ਹੈ ਪਟਿਆ ਆਪਣਾ ਪਠਾਨਕੋਟ ਜੀ। ਉਸ ਤੋਂ ਬਾਅਦ ਜੀ ਨੈਕਸਟ ਚੱਲਦੇ ਹਾਂ ਅੱਗੇ ਜੀ, ਠੀਕ ਹੈ ਜੀ। ਇੱਥੋਂ ਤੁਸੀਂ ਨਾਲ ਹੀ ਦੋਸਤੋ ਨੂੰ ਦੱਸ ਦੇਵਾਂ, ਇਸ ਜੋ WhatsApp ਜੋ ਚੈਨਲ ਆ ਸਾਡਾ, ਇਸ ਤੋਂ ਤੁਸੀਂ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਡੇਲੀ ਪੋਸਟਾਂ ਜਾਣਕਾਰੀ ਮਿਲ ਸਕਦੀ ਹੈ, ਨਾਲ ਹੀ ਵੈਬਸਾਈਟ ਨੂੰ ਵੀ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ। ਗੱਲ ਕਰੀਏ ਜੋ ਆਖਰੀ ਮਿਤੀ ਹੈਗੀ ਹੈ ਜੀ, ਉਹ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਹੈਗੀ ਅਤੇ ਇੰਟਰਵਿਊ ਜੋ ਹੋਣੀ ਹੈ ਅਲਫਾਬੈਟਿਕ ਦੇ ਹਿਸਾਬ ਨਾਲ ਹੋਣੀ ਹੈ ਜੀ, ਅੱਠ, ਨੌ, ਦਸ ਅਪ੍ਰੈਲ ਨੂੰ ਇੰਟਰਵਿਊ ਹੋਣੀ ਹੈ, ਠੀਕ ਹੈ ਜੀ। ਨੈਕਸਟ ਚੱਲਦੇ ਹਾਂ, ਜੋ ਪੜ੍ਹਾਈ ਹੈਗੀ ਹੈ ਜੀ ਉਹਦੀ ਅੱਠਵੀਂ ਪਾਸ ਹੋਣੀ ਚਾਹੀਦੀ ਹੈਗੀ। ਉਮਰ ਦੀ ਗੱਲ ਕਰੀਏ ਤਾਂ ਜੋ ਉਮਰ ਦਾ ਕੈਂਡੀਡੇਟ ਦੀ ਅਠਾਰਾਂ ਤੋਂ ਪੈਂਤੀ ਸਾਲ ਦੀ ਹੋਣੀ ਚਾਹੀਦੀ ਹੈ, ਐਸ ਸੀ ਬੀ ਸੀ ਨੂੰ ਛੋਟ ਮਿਲ ਜਾਂਦੀ ਹੈ ਜੀ। ਗੱਲ ਕਰੀਏ ਫੀਸ ਦੀ ਤਾਂ ਤੁਹਾਨੂੰ ਫੀਸ ਸਭ ਨੂੰ ਯਾਨੀ ਕਿ ਆਲ ਕੈਂਡੀਡੇਟ ਨੂੰ ਜ਼ੀਰੋ ਹੈ ਜੀ। ਅਤੇ ਜਿਨ੍ਹਾਂ ਦੀ ਇੰਟਰਵਿਊ ਦੀ ਗੱਲ ਕਰੀਏ, ਜਿਹਨਾਂ ਦਾ ਨਾਮ ਏ ਤੋਂ ਲੈ ਕੇ ਜੇ ਦੇ ਵਿੱਚ ਆਉਂਦਾ, ਇਹਨਾਂ ਦਾ ਇੰਟਰਵਿਊ ਹੈਗਾ ਅੱਠ ਚਾਰ ਦੋ ਹਜ਼ਾਰ ਚੌਵੀ ਨੂੰ ਹੈਗਾ ਅਤੇ ਜਿਨ੍ਹਾਂ ਦਾ ਨਾਮ ਕੇ ਤੋਂ ਲੈ ਕੇ ਆਰ ਦੇ ਵਿੱਚ ਆ, ਉਹਨਾਂ ਦਾ ਇੰਟਰਵਿਊ ਨੌ ਚਾਰ ਦੋ ਹਜ਼ਾਰ ਚੌਵੀ ਨੂੰ ਹੈ ਜੀ। ਐਸ ਤੋਂ ਲੈ ਕੇ ਜ਼ੈਡ ਦੇ ਵਿੱਚ ਜਿਹਨਾਂ ਦਾ ਨਾਮ ਆਉਂਦਾ, ਇੰਟਰਵਿਊ ਦਸ ਚਾਰ ਦੋ ਹਜ਼ਾਰ ਚੌਵੀ ਨੂੰ ਹੈਗਾ ਜੀ। ਅਤੇ ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ, ਜੋ ਸਿਲੈਕਸ਼ਨ ਪ੍ਰੋਸੈਸ ਰਹਿਣਾ ਉਹ ਉਹ ਹੈਗਾ ਜੀ ਇੰਟਰਵਿਊ। ਅਤੇ ਉਸ ਤੋਂ ਬਾਅਦ ਹੈਗਾ ਤੁਸੀਂ ਅਪਲਾਈ ਕਰਨਾ ਜੀ। ਉਸ ਤੋਂ ਬਾਅਦ ਜੋ ਐਡਰੈਸ ਰਹਿਣਾ ਗਾ, ਇਸ ਐਡਰੈਸ 'ਤੇ ਤੁਸੀਂ ਉਹਨਾਂ ਨੂੰ ਫਾਰਮ ਨੂੰ ਭੇਜ ਸਕਦੇ ਹੋ, ਠੀਕ ਹੈ ਜੀ, ਜਾਂ ਬਾਏ ਹੈਂਡ ਵੀ ਜਮ੍ਹਾਂ ਕਰਾ ਸਕਦੇ ਹੋ। ਅਤੇ ਇੱਥੋਂ ਤੁਸੀਂ ਆਪਣਾ ਜਿਹੜਾ ਫਾਰਮ ਆ, ਠੀਕ ਹੈ ਜੀ, ਉਹ ਡਾਊਨਲੋਡ ਕਰ ਲੈਣਾ ਗਾ। ਇੱਥੋਂ ਐਪਲੀਕੇਸ਼ਨ ਨੋਟੀਫਿਕੇਸ਼ਨ ਆ ਜਾਊਗਾ ਜੀ ਅਤੇ ਉਸ ਤੋਂ ਬਾਅਦ ਇਹ ਪਰ ਫਾਰਮਾ ਪੋਸਟ ਦਾ ਇਸ ਨੂੰ ਕਲਿੱਕ ਕਰੋਗੇ, ਇਸ ਨੂੰ ਆਪਾਂ ਡਾਊਨਲੋਡ ਕਰ ਲੈਣਾ ਗਾ। ਜਿਸ ਤਰ੍ਹਾਂ ਹੁਣ ਡਾਊਨਲੋਡ ਹੋ ਗਿਆ ਜੀ, ਇਹਨੂੰ ਆਪਾਂ ਨੇ ਓਪਨ ਕਰ ਲੈਣਾ ਜੀ, ਠੀਕ ਹੈ, ਫਾਈਲ ਦੇ ਵਿੱਚ।
ਇਹ ਤੁਸੀਂ ਇਸ ਤਰ੍ਹਾਂ ਦਾ ਪਰਫਾਰਮ ਆਪਣੇ ਕੋਲੇ ਆ ਜਾਊ। ਇਸ ਨੂੰ ਤੁਸੀਂ ਭਰ ਕੇ ਜੀ ਆਪਣਾ ਨਾਮ ਵਗੈਰਾ ਲਿਖ ਕੇ ਇਸ ਨੂੰ ਬਾਈ ਪੋਸਟ ਜਮ੍ਹਾਂ ਕਰਵਾ ਦਿਓ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨ- ਧੰਨਵਾਦ ਜੀ। ਜੇ ਵੀ ਕਿਸੇ ਪ੍ਰਕਾਰ ਦਾ ਤੁਹਾਡੇ ਕਮੈਂਟ ਹੈਗਾ ਜੀ, ਤਾਂ ਨੀਚੇ ਕਮੈਂਟ ਸੈਕਸ਼ਨ 'ਚ ਕਮੈਂਟ ਕਰੋ, ਤੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਕੇ ਜਾਓ ਜੀ। ਤੇ ਨਾਲ ਹੀ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਦੇ ਨਾਲ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਤੁਹਾਨੂੰ ਜਦੋਂ ਨੈਕਸਟ ਵੀਡੀਓ ਅਸੀਂ ਪਾਵਾਂਗੇ, ਉਹਦਾ ਨੋਟੀਫਿਕੇਸ਼ਨ ਮਿਲ ਸਕੇ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ ਜੀ।